ਨਹੀਂ ਸਕਦੀ, ਉਹ ਪ੍ਰਧਾਨ ਨੂੰ ਰਿਪੋਰਟ ਨਹੀਂ ਕਰ ਸਕਦੀ। ਤੇ ਦੂਸਰੀ ਇਹ ਹੈ ਵੀ ਜੋ ਆਪਣਾ ਹੁਣ ਤੁਹਾਡੇ ਸਾਹਮਣੇ ਆਇਆ, ਰੋਜ਼ ਆਉਂਦਾ ਹੈ ਕਲੇਰ ਦਾ, ਕਿ ਉਹਨੂੰ ਸਾਲਸ ਬਣਾਇਆ ਜਿਹੜਾ ਆਪ ਦੋਸ਼ੀ ਸੀ। ਔਰ ਇਹ ਤੋਂ ਇਲਾਵਾ ਇਹ ਮੈਨੂੰ ਮਜਬੂਰ ਹੋ ਕੇ ਅੱਜ ਇਹ ਕਰਨਾ ਪੈ ਰਿਹਾ ਕਿ ਅਸੀਂ ਇਹਨੂੰ, ਕਿਉਂਕਿ ਗੈਰ ਸੰਵਿਧਾਨਕ ਹੋਇਆ ਸਾਰਾ ਕੁਝ, ਇਹਨੂੰ ਕਮੇਟੀ ਨੂੰ ਭੰਗ ਕਰਦੇ ਹਾਂ, ਸੁਖਬੀਰ ਨੂੰ ਭੰਗ ਕਰਦੇ ਹਾਂ ਔਰ ਸਾਰੀ ਭੰਗ ਕਰਕੇ ਅਸੀਂ ਨਵੀਂ ਕਮੇਟੀ ਚੁਣਾਂਗੇ ਔਰ ਸੈਸ਼ਨ ਬੁਲਾਵਾਂਗੇ। ਸੈਸ਼ਨ ਬੁਲਾ ਕੇ ਨਵੀਂ ਕਮੇਟੀ ਚੁਣਾਂਗੇ ਤੇ ਉਸ ਤੋਂ ਬਾਅਦ ਫਿਰ ਅਗਲਾ ਪ੍ਰੋਗਰਾਮ ਹੋਏਗਾ। ਉਹ ਸਾਡੇ ਸਾਥੀਆਂ ਨਾਲ ਸਾਰਿਆਂ ਨਾਲ ਬੈਠ ਕੇ, ਤੇ ਜਿਹੜੀ ਮੇਰੀ ਅਸਲੀ ਸਟੇਟਮੈਂਟ ਹੈ ਉਹ ਤੁਹਾਨੂੰ ਸਾਰਿਆਂ ਨੂੰ ਚਰਨਜੀਤ ਬਰਾੜ ਭੇਜ ਦੇਗਾ, ਉਹ ਸਾਰਿਆਂ ਕੋਲੇ ਆ ਜਾਏਗੀ।
ਭੰਗ ਕੀ ਕਰ ਰਹੇ ਹੋ? ਭੰਗ ਕੀ?
ਹਾਂਜੀ।
ਓਕੇ।
ਸੈਸ਼ਨ ਕਮੇਟੀ ਦਾ ਫੈਸਲਾ ਰੱਦ ਕਰਕੇ ਅਸੀਂ ਨਵੀਂ ਕਮੇਟੀ ਚੁਣ ਰਹੇ ਹਾਂ। ਉਹੀ ਕਮੇਟੀ ਨੂੰ ਅਸੀਂ ਜਿਹੜੇ ਹੈਗਾ, ਅਸੀਂ ਉਹ ਕਮੇਟੀ ਜਨਰਲ ਇਜਲਾਸ ਬੁਲਾ ਕੇ ਉਹ ਕਮੇਟੀ ਨੂੰ ਦੁਬਾਰਾ ਚੁਣਾਂਗੇ। ਵੈਸੇ ਪ੍ਰਧਾਨਗੀ ਦੇ ਲਾਇਕ ਹੀ ਨਹੀਂ ਹੋ ਰਿਹਾ। ਹੁਣ ਸਾਰੀ ਦੁਨੀਆ ਖਿਲਾਫ ਹੋ ਗਈ ਔਰ ਉਹ ਸਾਰੇ ਸੰਵਿਧਾਨ ਦੇ ਖਿਲਾਫ ਗੱਲ ਕਰ ਰਿਹਾ। ਇਸ ਕਰਕੇ ਉਹਨੂੰ ਉਹ ਕਿਸੇ ਕੰਮ ਹੀ ਨਹੀਂ ਰਿਹਾ, ਕੋਈ ਉਹਨੂੰ ਪਸੰਦ ਨਹੀਂ ਕਰਦਾ ਕਿਸੇ ਕਿਸਮ ਦਾ, ਉਹਦਾ ਸਾਰਾ ਕਰੈਕਟਰ ਹੀ ਖਰਾਬ ਹੋ ਗਿਆ।
ਤੁਸੀਂ
ਤਾਂ ਕਰ ਰਹੇ ਹਾਂ ਕਿਉਂਕਿ ਮੈਂ ਦੇਖ ਕੇ ਹੁਣ ਮੇਰੀ ਜ਼ਿੰਮੇਵਾਰੀ ਬਣਦੀ ਹੈ।
ਫੈਸਲਾ ਸਵੀਕਾਰ ਕੀਤਾ।
ਔਰ ਫੈਸਲੇ ਦੇ ਖਿਲਾਫ ਉਹ ਫੈਸਲਾ ਕਿਉਂਕਿ ਅਣਸੰਵਿਧਾਨਕ ਹੈ, ਇਸ ਕਰਕੇ ਮੈਂ ਕਰ ਰਿਹਾ, ਕਿਉਂਕਿ ਮੇਰੀ ਮਜਬੂਰੀ, ਮੈਂ ਪਹਿਲੇ ਹੀ ਕਹਿ ਕੇ ਹਟਿਆ, ਮਜਬੂਰੀ ਨੂੰ ਕਰ ਰਿਹਾ, ਇਸ ਕਰਕੇ ਉਹ ਕਰ ਅਸੀਂ ਇਜਲਾਸ ਬੁਲਾਉਣ ਲਈ ਮੈਂ ਅੱਜ ਕਿਹਾ ਕਿ ਇਜਲਾਸ ਬਣਾਓ ਦੁਬਾਰੇ, ਇਜਲਾਸ ਬਣਾ ਕੇ ਨਵਾਂ ਚੁਣੋ ਪ੍ਰਧਾਨ।
ਤੁਸੀਂ ਇਹ ਬਤੌਰ
ਸਰਪ੍ਰਸਤ ਸਾਡੀ ਪਾਰਟੀ ਦਾ।
ਉਹ ਤੈਅ ਕਰ ਲਿਆ ਨਵਾਂ ਪ੍ਰਧਾਨ?
ਨਹੀਂ, ਉਹ ਤਾਂ ਹਾਲੇ ਤੈਅ ਸੰਗਤ ਨੇ ਕਰਨਾ, ਮੈਂ ਥੋੜ੍ਹਾ ਕਰਨਾ, ਉਹ ਤਾਂ ਡੈਲੀਗੇਟ ਕਰਨਗੇ।